ਇੱਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਲੋਕਾਂ ਕੋਲ ਕਾਊਸਸ ਦਿੱਤਾ ਜਾਏਗਾ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਆਉਂਦੀਆਂ ਨੇ ਲੇਕਿਨ ਕਿਸੇ ਨੇ ਵੀ ਇਸ ਤੀਹ ਹਾਲੇ ਤੱਕ ਜ਼ਿਕਰ ਨਹੀਂ ਕੀਤਾ ਜਿਵੇਂ ਪੂਰੇ ਪੰਜਾਬ ਦੀ ਗੱਲ ਕਰੀਏ 1 ਲੱਖ ਦੇ ਕਰੀਬ ਜਿਹੜੀਆਂ ਗਵਾਂ ਨੇ ਇਸ ਟਾਈਮ ਪੂਰੇ ਪੰਜਾਬ ਦੀਆਂ ਸੜਕਾਂ ਤੇ ਮੌਜੂਦ ਨੇ ਲੋਕਾਂ ਤੇ ਉਹਨਾਂ ਲੋਕਾਂ ਤੇ ਤਰਸ ਕਰੋ ਜਿਹੜੇ ਰੇੜੀਆਂ ਵੀ ਲਾਂਦੇ ਨੇ ਤੇ ਤੁਹਾਨੂੰ ਇਹਨਾਂ ਨਾਲ ਕਾਊਸਸ ਵੀ ਭਾਰੇ ਲੇਕਿਨ ਅੱਜ ਵੀ ਉਹ ਜਿਹੜੇ ਸੁਰੱਖਿਤਰ ਨਹੀਂ ਹੈ 2023 ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਗਊਸ਼ਾਲਾ ਦੀ ਜ਼ਮੀਨ ਅਸੀਂ ਅਲਾਟ ਕਰਵਾਈ ਸੀ ਕਮਿਸ਼ਨਰ ਸਾਹਿਬ ਨੂੰ ਕਹਿ ਕੇ 2 ਸਾਲ ਬੀਤਣ ਦੇ ਬਾਅਦ ਕੋਈ ਵੀ ਉੱਥੇ ਜਿਹੜੀ ਕੰਸਟਰਕਸ਼ਨ ਪ੍ਰੋਪਰ ਨਹੀਂ ਕੀਤੀ ਗਈ ਸਿਰਫ ਔਰ ਸਿਰਫ ਗਊਸ਼ਾਲਾ ਦੇ ਨਾਂ ਤੇ ਪਿੱਲਰ ਖੜੇ ਕੀਤੇ ਗਏ। ਫਿਰ ਸਿਰਫ ਇੱਕ ਕ腐ਸ਼ਨ ਜਿਹੜੀ ਪੰਜਾਬ ਨੂੰ ਖਾ ਚੁੱਕੀ ਆ ਕਈ ਸਾਲਾਂ ਤੋਂ ਖਾਂਦੀ ਆਈ ਆ। ਜੀ ਸਰਕਾਰ ਵਰਦਾਬਾਦ ਵੰਤਮਾ ਵਰਦਾਬਾਦ ਹਾਂਜੀ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਆ ਰਾਸ਼ਟ੍ਰ ਗੋਰਾਖਸ਼ਾ ਮਹਾਸੰਗ ਤੋਂ ਰਾਸ਼ਟ੍ਰ ਜੱਜਕਸ਼ਾ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਆ ਪੰਜਾਬ ਦਾ ਜਿਹੜਾ ਇਹ ਮੁੱਦਾ ਹੈ ਕਾਉਂਸਲ ਜਿਹੜੀ ਪੰਜਾਬ ਸਰਕਾਰ ਹੈ ਬਹੁਤ ਸਾਰੇ ਲੋਕਾਂ ਕੋਲੋਂ ਪੂਰੀ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜਾ ਕਾਉਂਸਲ ਲੈ ਰਹੀ ਹੈ ਚਾਹੇ ਉਹ ਰੇੜੀ ਵਾਲਾ ਬੰਦਾ ਹੋਵੇ ਚਾਹੇ ਉਹ ਅਮੀਰ ਬੰਦਾ ਹੋਵੇ ਹਰ ਬੰਦਾ ਜਿਹੜਾ ਪੰਜਾਬ ਸਰਕਾਰ ਨੂੰ ਕਾਉਂਸਲ ਦੇ ਰਿਹਾ ਕਿਉਂ ਦੇ ਰਿਹਾ ਕਿਉਂਕਿ 2016 17 ਦੇ ਵਿੱਚ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਲੋਕਾਂ ਕੋਲੋਂ ਕਾਉਂਸਲ ਲਿੱਤਾ ਜਾਏਗਾ ਉਹਦੇ ਬਦਲੇ ਲੋਕਾਂ ਨੂੰ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਦਾ ਜਿਹੜਾ ਵਾ ਰੱਖ-ਰਖਾਵ ਕੀਤਾ ਜਾਏਗਾ ਤਾਂ ਕਿ ਲੋਕ ਵੀ ਸੇਫ ਹੋ ਸਕਣ ਤੇ ਗਊਆਂ ਵੀ ਜਿਹੜੀਆਂ ਅਸੀਂ ਗਊ ਮਾਤਾ ਕਹਿੰਦੇ ਆ ਉਹ ਵੀ ਜਿਹੜੀਆਂ ਸੇਫ ਹੋ ਸਕਣ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਆਉਂਦੀਆਂ ਨੇ ਲੇਕਿਨ ਕਿਸੇ ਨੇ ਵੀ ਇਸ ਚੀਜ਼ ਦਾ ਹਾਲੇ ਤੱਕ ਜ਼ਿਕਰ ਨਹੀਂ ਕੀਤਾ ਜਿਵੇਂ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ 1 ਲੱਖ ਦੇ ਕਰੀਬ ਜਿਹੜੀਆਂ ਗਊਆਂ ਨੇ ਇਸ ਟਾਈਮ ਪੂਰੇ ਪੰਜਾਬ ਦੀਆਂ ਸੜਕਾਂ ਤੇ ਮੌਜੂਦ ਨੇ ਹਰ ਸ਼ਹਿਰ ਦਾ ਵਾਸੀ ਪੰਜਾਬ ਦੇ ਵਿੱਚੋਂ ਜਦੋਂ ਆਪਣੇ ਸ਼ਹਿਰ ਤੋਂ ਬਾਹਰ ਨਿਕਲਦਾ ਹੈ ਉਹਦੇ ਮਨ 'ਚ ਡਰ ਦਾ ਮਾਹੌਲ ਹੁੰਦਾ ਹੈ ਕਿ ਕਿਤੇ ਰਾਤੀ ਉਹ ਆਪਣੇ ਪਰਿਵਾਰ ਨਾਲ ਨਿਕਲੇਗਾ ਤੇ ਕਿਤੇ ਰਾਤੀ ਐਕਸੀਡੈਂਟ ਨਾ ਹੋ ਜੇ ਤੇ ਬਹੁਤ ਸ਼ਰਮ ਦੀ ਗੱਲ ਹੈ ਕਿ ਤਕਰੀਬਨ 6 ਮਹੀਨੇ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਵੀ ਇੱਕ ਜਿਹੜਾ ਰੋਸ਼ ਪ੍ਰਦਰਸ਼ਨ ਕੀਤਾ ਸੀ ਜਿਹਦਾ ਆਸ਼ਵਾਸਨ ਸਾਨੂੰ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਮਨੀਸ਼ ਅਗਰ왈 ਜੀ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ ਕਿ ਜਿੰਨਾ ਕਾ ਉਸ ਪੰਜਾਬ ਸਰਕਾਰ ਨੇ ਹੁਣ ਤੱਕ ਇਕੱਠਾ ਕੀਤਾ ਵਾ ਉਹ ਜਨਤਾ ਕੀਤਾ ਜਾਏਗਾ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਹੋਰ ਗਊਸ਼ਾਲਾ ਨਵੀਆਂ ਖੁੱਲਣਗੀਆਂ ਉਹ ਵੀ ਦੱਸਿਆ ਜਾਣਗੀਆਂ ਲੇਕਿਨ ਅੱਜ ਦੇ ਦਿਨ ਤੱਕ ਅਸੀਂ ਦੇਖ ਰਹੇ ਹਾਂ ਕਿ ਹਾਲੇ ਵੀ ਨਾ ਤੇ ਭਗਵੰਤ ਮਾਨ ਨੇ ਉਸ ਚੀਜ਼ ਦਾ ਕੋਈ ਵੀ ਬਿਆਨ ਜਾਰੀ ਕੀਤਾ ਕਿ ਕਿੰਨਾ ਕਾਉਸਸ ਪੰਜਾਬ ਦੀ ਜਨਤਾ ਕੋ ਇਕੱਠਾ ਹੋਇਆ ਵਾ ਤੇ ਕਿੰਨਾ ਜਿਹੜਾ ਵਾ ਰਿਲੀਜ਼ ਕੀਤਾ ਜਾਏਗਾ ਜਾਂ ਕਿੰਨੀਆਂ ਗਊਸ਼ਾਲਾ ਜਿਹੜੀਆਂ ਉੱਥੇ ਬਣਾਈਆਂ ਜਾਣਗੀਆਂ ਸੋ ਅੱਜ ਅਸੀਂ ਰੋਜ ਪ੍ਰਦਰਸ਼ਨ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਕਿ ਆਪਣੀ ਕੈਬਨ ਦੇ ਵਿੱਚ ਤੁਸੀਂ ਲੋਕਾਂ ਤੇ ਉਹਨਾਂ ਲੋਕਾਂ ਦੇ ਦਰਸ਼ ਕਰੋ ਜਿਹੜੇ ਰੇੜੀਆਂ ਵੀ ਲਾਂਦੇ ਨੇ ਤੇ ਤੁਹਾਨੂੰ ਇਹਨਾਂ ਨਾਲ ਕਾਉਸਸ ਵੀ ਭਾਰੇ ਲੇਕਿਨ ਅੱਜ ਵੀ ਉਹ ਜਿਹੜੇ ਸੁਰੱਖਿਤ ਨਹੀਂ ਹੋਏ ਦੂਸਰੇ ਨੰਬਰ ਤੇ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ 2023 ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਗਊਸ਼ਾਲਾ ਦੀ ਜ਼ਮੀਨ ਅਸੀਂ ਅਲਾਟ ਕਰਵਾਈ ਸੀ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਜਿਹਦੇ ਵਿੱਚ ਅੰਮ੍ਰਿਤਸਰ ਦੇ ਘੁੰਮਰੀਆਂ 700 ਜਿਹੜੀਆਂ ਗਊਆਂ ਉੱਥੇ ਰੱਖੀਆਂ ਜਾਣੀਆਂ ਸੀ 2 ਸਾਲ ਬੀਤਣ ਦੇ ਬਾਅਦ ਵੀ ਉੱਥੇ ਜਿਹੜੀ ਕੰਸਟਰਕਸ਼ਨ ਪ੍ਰੋਪਰ ਨਹੀਂ ਕੀਤੀ ਗਈ ਸਿਰਫ ਔਰ ਸਿਰਫ ਗਊਸ਼ਾਲਾ ਦੇ ਨਾਂ ਤੇ ਪਿੱਲਰ ਖੜੇ ਕੀਤੇ ਗਏ ਨੇ ਬਹੁਤ ਸ਼ਰਮ ਦੀ ਗੱਲ ਹੈ 9 ਕਰੋੜ ਰੁਪਇਆ ਅੰਮ੍ਰਿਤਸਰ ਸਰਕਾਰ ਪੇਸ਼ਨ ਦੇ ਅਕਾਊਂਟ ਦੇ ਵਿੱਚ ਹੋਣ ਦੇ ਬਾਵਜੂਦ ਕੋਈ ਵੀ ਕੰਸਟਰਕਸ਼ਨ ਉੱਥੇ ਨਹੀਂ ਕੀਤੀ ਗਈ ਜਦਕਿ ਵਾਅਦਾ ਕੀਤਾ ਗਿਆ ਸੀਗਾ ਕਿ 2000 24 ਦੇ ਵਿੱਚ ਫਰਵਰੀ ਵਿੱਚ ਕਮਿਸ਼ਨਰ ਸਾਹਿਬ ਵੱਲੋਂ ਕਿ 4 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਠੇਕੇਦਾਰ ਆ ਉਹ ਜਿਹੜੀ ਕੰਸਟਰਕਸ਼ਨ ਪੂਰੀ ਕੀਤੀ ਜੋ ਸੁਣਵਾਈ ਕਿਉਂ ਨਹੀਂ ਹੋ ਰਹੀ ਬੜੇ ਲੰਬੇ ਸਿਰ ਤੋਂ ਤੁਹਾਡੀ ਮੰਗ ਚੱਲ ਰਹੀ ਹੈ ਦੇਖੋ ਜੀ ਕੋਈ ਵੀ ਸਮਾਜ ਦੇ ਵਿੱਚ ਗਲਤ ਕੰਮ ਹੁੰਦਾ ਉਹਦੀ ਬਾਸ ਚੁਕਣਾ ਸਾਡਾ ਹਰ ਬੰਦੇ ਦਾ ਜਿਹੜਾ ਫਰਜ਼ ਆ ਅਸੀਂ ਇਹਨਾਂ ਨਾਲ ਲੋਕ ਕਾਉਸਸ ਭਰ ਰਹੇ ਨੇ ਸੁਣਵਾਈ ਸਿਰਫ ਔਰ ਸਿਰਫ ਇੱਕ ਕ腐ਸ਼ਨ ਜਿਹੜੀ ਪੰਜਾਬ ਨੂੰ ਖਾ ਚੁੱਕੀ ਆ ਕਈ ਸਾਲਾਂ ਤੋਂ ਖਾਂਦੀ ਆ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡੇ ਵੱਡੇ ਵਾਦੇ ਕੀਤੇ ਸੀ ਕਿ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ ਉਹ ਕਰਕੇ ਦਿਖਾਨਗੇ ਤੇ ਜੇ ਕਾਂਗਰਸ ਨੇ ਉਸ ਟਾਈਮ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਗਊਂਚ ਨਹੀਂ ਬਣਾਈ ਆਪਣਾ ਗਊਸ਼ਾਲਾ ਨਹੀਂ ਬਣਾਈਆਂ ਤੇ ਇਹਨਾਂ ਨੇ ਵੀ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਗਊਸ਼ਾਲਾ ਕੰਸਟਰਕਟ ਨਹੀਂ ਕੀਤੀਆਂ ਉਸ ਚੀਜ਼ ਦਾ ਅਸੀਂ ਰੋਜ ਪ੍ਰਦਰਸ਼ਨ ਕਰ ਰਹੇ ਹਾਂ ਤੇ ਅੱਜ ਜਿਹੜਾ ਰੋਜ ਪ੍ਰਦਰਸ਼ਨ ਸਿਰਫ ਅੰਮ੍ਰਿਤਸਰ ਦੇ ਵਿੱਚ ਹੋਇਆ ਤੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰੋਜ ਪ੍ਰਦਰਸ਼ਨ ਆਜਾ ਅਸੀਂ ਭਗਵੰਤ ਮਾਨ ਦਾ ਪੁਤਲਾ ਸਾੜਾਂਗੇ ਤੇ ਅਸੀਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਆਂ ਵੀ ਮਨੀਸ਼ ਅਗਰਵਾਲ ਜੀ ਨੇ ਵੀ ਸਾਨੂੰ ਜਿਹੜਾ ਲਿਖਤੀ ਰੂਪ ਵਿੱਚ ਇੱਕ ਆਸ਼ਵਾਸਨ ਦਿੱਤਾ ਸੀ ਕਿ ਉਹ ਸੀਐਮ ਸਾਹਿਬ ਨਾਲ ਵੀ ਗੱਲ ਕਰਨਗੇ ਉੱਚ ਅਧਿਕਾਰੀਆਂ ਨਾਲ ਗੱਲ ਕਰਨਗੇ ਇਹ ਕਿਹੋ ਜੀ ਗਉ ਸੇਵਾ ਕਮਿਸ਼ਨ ਹੈ ਇਹ ਕਿਹੋ ਜੀ ਗਉ ਸੇਵਾ ਕਮਿਸ਼ਨ ਹੈ ਜਿੰਨੇ ਹਾਲੇ ਤੱਕ ਗਉ ਸੇਵਾ ਦਾ ਕੋਈ ਕੰਮ ਨਹੀਂ ਕੀਤਾ ਅਸੀਂ ਕਵਾਂਗੇ ਵੀ ਜਲਦੀ ਤੋਂ ਜਲਦੀ ਜਿਹੜਾ ਕਾਉਸਸ ਰਿਲੀਜ਼ ਕੀਤਾ ਜਾਏ ਦੇਖੋ ਜੀ ਅਸੀਂ ਅੱਜ ਅੰਮ੍ਰਿਤਸਰ ਤੋਂ ਸ਼ੁਰੂਆਤ ਕਰ ਰਹੇ ਹਾਂ ਸਾਡੇ ਨਾਲ ਸਾਰੇ ਵਰਗ ਦੇ ਜਿਹੜੇ ਸਮਾਜ ਦੇ ਲੋਕ ਮੌਜੂਦ ਨੇ ਅਸੀਂ ਸਾਰਿਆਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤਾਂ ਕਿ ਪੰਜਾਬ ਦਾ ਕਾਉਸਸ ਰਿਲੀਜ਼ ਕੀਤਾ ਜਾਏ ਭਗਵੰਤ ਮਾਨ ਦਾ ਵਿਰੋਧ ਕਰਾਂਗੇ ਮਹਾਨ ਹੈ ਮੇਰਾ ਰਾਸ਼ਟਰੀ ਗੁਰੱਖਿਆ ਮਹਾ ਸੰਗਤੋ ਅੱਜ ਤੋਂ ਡੋਲਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਜਣਾਣਾ ਚਾਹੀਦਾ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਪੁਕੀਗਾਰ ਚੌਂਗਲੇਸ਼ ਕੀਤਾ ਜਾ ਰਿਹਾ ਹੈ ਗਊ ਮਤਾ ਕਰਕੇ ਕੀਤਾ ਜਾ ਰਿਹਾ ਕਿਉਂਕਿ 2023 ਵਿੱਚ ਪ੍ਰੋਟੈਸਟ ਕਰਕੇ ਇੱਕ ਜਗਾ ਲੋਟ ਕਰਵਾਈ ਗਈ ਸੀ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀਗੀ ਅਲੋਟ ਔਰ ਦੋ ਜਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਉਹ ਗਊਸ਼ਾਲਾ ਬਣ ਕੇ ਤਿਆਰ ਹੋਣੀ ਸੀਗੀ ਅੱਜ ਉਸ ਨੂੰ ਦੋ ਤੋਂ 2.5 ਸਾਲ ਹੋ ਗਏ ਨੇ ਨਾਲ 2 ਕਰੋੜ ਰੁਪਏ ਸੈਂਸ਼ਨ ਹੋਇਆ ਸੀਗਾ ਉਹ ਗਊਸ਼ਾਲਾ ਹਜੇ ਬਿਲਕੁਲ ਵੀ ਤਿਆਰ ਨਹੀਂ ਹੋਈ ਬਣੀ ਨਹੀਂ ਐ ਸਿਰ ਪਿੱਲਰ ਹੀ ਉਹਦੇ ਇਕੱਠੇ ਕੀਤੇ ਗਏ ਨੇ ਔਰ ਗਊ ਮਾਤਾ ਦੀਆਂ ਹਾਲਤ ਜਿਹੜੀ ਸੜਕਾਂ ਤੇ ਰੁਲਦੀਆਂ ਪਈਆਂ ਨੇ ਕੂੜਾ ਕਰਕਟ ਖਾਂਦੇ ਉਹਨਾਂ ਨੂੰ ਦੇਖਦੇ ਹੋਏ ਇਹ ਪ੍ਰੋਟੈਸਟ ਕੀਤਾ ਗਿਆ ਹੈ ਕਿ ਤਾ ਜੋ ਜਲਦੀ ਉਹਨਾਂ ਦਾ ਸ਼ੈਲਟਰ ਬਣ ਸਕੇ ਔਰ ਉਹਨਾਂ ਨੂੰ ਆਪਣੇ ਘਰ ਪੰਕਾਇਆ ਜਾ ਕਿਵੇਂ ਮੜਾ ਕੀਤਾ ਜਾ ਰਿਹਾ ਪ੍ਰੋਟੈਸਟ ਜੀ ਇਹ ਪੁੱਤਲੀ ਕੌਂਚ ਸੀ ਭਗਵੰਤ ਮਾਨ ਦਾ ਪੁੱਤਾ ਛੜ ਕੇ ਜਿਹੜਾ ਪ੍ਰੋਟੈਸਟ ਕਰ ਰਿਹਾ ਜੇ ਹੋ ਸਕਿਆ ਜੇ ਸਾਡੀ ਗੱਲ ਨਹੀਂ ਮੰਨੀ ਗਈ ਜੇ ਅਸੀਂ ਚੌਂਕੀ ਜਮ ਕਰਾਂਗੇ